ਫੇਵਰੇਟ ਸਿੰਗਰ ਬਾਰੇ ਦੱਸੋ ਪਹਿਲਾਂ ਤਾਂ ਤੁਸੀਂ।
ਮੂਸੇ ਵਾਲਾ ਵੀਰੇ।
ਮੂਸਾ।
ਹਾਂ ਹਾਂ ਬਾਈ।
ਆਹ ਸ਼ਰਟ ਦੇਖੋ ਪਿੱਛੋਂ ਬਈ, ਸ਼ਰਟ ਦੇ ਜਾ ਕੇ
ਬਾਈ
ਦਿਖਾ ਦਿਓ ਬਈ, ਦਿਖਾ ਦਿਓ।
ਸ਼ਰਟ ਜਾ। ਇਹਦਾ ਪੂਰਾ ਨਾ ਹਲਵਾਈ ਹੈ, ਉਹ ਪਕੌੜੇ ਬਣਾਉਂਦਾ, ਤਾਂ ਕਰਕੇ ਨਾ ਪਕੌੜਾ ਰੱਖਦੇ ਆ।
ਮੇਰੀ ਉਸ ਬੰਦੇ ਨਾਲ ਨਾ ਮਿਲਣ ਕੀ ਦਿਲ ਕੀ ਇੱਛਾ ਦੀ ਉਹ ਪੂਰੀ ਵੀ ਉਹ ਬਸ ਉਹ ਪੂਰੀ ਹੁੰਦੀ ਵੀ ਨਹੀਂ ਹੁਣ ਚੱਲ ਉਹ, ਪਰ ਉਹੀ ਆ ਵੀ ਉਹ ਬੰਦਾ ਮਿਲ ਜਾਂਦਾ ਵਾ, ਕਰੀ ਫੋਟੋ ਹੋ ਜਾਂਦੀ ਬਸ, ਹੈਲੋ ਆਏ ਹੋ ਜਾਂਦੀ ਬੰਦੇ ਨਾਲ। ਮੈਂ ਵੀਰੇ ਦੋਏ ਬਰਸੀਆਂ ਵਾ ਗਿਆ, ਕੱਲ੍ਹ ਵੀ ਜਾਵਾਂਗੇ। ਹਾਂ, ਪਿਛਲੇ ਦੋਏ ਬਰਸੀਆਂ ਵੀ ਗਿਆ ਮੈਂ।
ਭਾਈ ਵੀ ਕੁੱਟਦਾ, ਆ ਵੀ ਕੁੱਟਦਾ ਵੀਰੇ, ਝਾੜੂ ਨਾਲ ਕੁੱਟਿਆ ਇੱਕ ਦਿਨ ਬਈ।
ਗਾਲਾਂ ਤਾਂ ਭਾਜੀ ਡੇਲੀ ਵਾਂਗੂ ਪੈਂਦੀਆਂ।
ਸਹੇਲੀ ਦੱਸੋ ਹੁਣ ਬਾਈ।
ਇਹ ਹਮਾਰੇ ਕਾਲਜੇ ਫੁਕਰ ਗਏ ਨੇ, ਇਹਨੇ ਦੋ ਦੋ ਰੱਖ ਰਹੀਆਂ।
ਇਹ ਕੀ ਸਹੇਲੀ ਹੈਗੀ? ਕਿੰਨੀਆਂ ਕੁ ਮਰਦੀਆਂ ਨੇ ਹੁਸਨ ਤੇ
ਚਾਰ ਪੰਜ ਮਾਰਦੀਆਂ ਨੇ ਬਾਈ, ਦੜਬੇ ਏਰੀਏ 'ਚ ਫੁੱਲ ਮਾਰਦੀਆਂ ਨੇ ਆਪਣੇ।
ਇੱਥੇ ਪਟਿਆਲੇ ਦੇ ਵਿੱਚ?
ਪਟਿਆਲੇ 'ਚ ਨਹੀਂ ਆਪਾਂ ਗੱਲ ਕਰਦੇ, ਧੋਖੇਬਾਜ਼ ਹੁੰਦੀਆਂ ਨੇ ਕੁੜੀਆਂ ਨਾ ਇੱਥੇ ਪਟਿਆਲੇ ਦੀਆਂ।
ਕਿੱਥੋਂ ਬਿਲੋਂਗ ਕਰਦੇ ਬਾਈ?
ਹੋਰ ਦੱਸ। ਮੈਂ ਹੀ ਸਾਡੇ ਪਿੰਡ ਤੋਂ ਆਈ, ਸਾਡੇ ਨਾਲ
ਸਾਰੇ ਪਿੰਡ ਤੋਂ ਨੇ। ਪੜ੍ਹਦੇ ਕਿੱਥੇ ਹੋ ਬਾਈ?
ਪੜ੍ਹਦੇ ਤਾਂ ਅਸੀਂ ਕਿਤੇ ਨਹੀਂ, ਮਲੰਗਾ ਯਾਰ।
ਵੀ ਕੁੜੀਆਂ ਕਹਿੰਦੀਆਂ ਨੇ ਵੀ ਤੁਹਾਡੀ ਤਾਂ ਪਹਿਲੀ ਹੋਊਗੀ, ਵੀ ਤੁਹਾਡੇ ਨਾਲ ਨਹੀਂ ਕਰਨੀ, ਵੀ ਤੁਹਾਡੇ ਤਾਂ ਚਾਰ ਪੰਜ ਨਾਲ ਰਿਲੇਸ਼ਨ ਪੱਕੇ ਨੇਗੇ।
ਤੇ ਗੱਲ ਵੀ ਸਾਰੇ ਆਪਾਂ ਹੀ ਕਰ ਰਹੇ ਹਾਂ, ਨਸ਼ਾ ਕਰਦੇ ਨੇ, ਫਿਰ ਤੁਸੀਂ ਸਾਰੇ ਇਸ ਦਾ ਮਤਲਬ ਕਰਦੇ ਹੋ?
ਆਪਾਂ ਵੀ ਸ਼ੌਂਕ ਹੀ ਆ ਮਾੜਾ ਮੋਟਾ।
ਫਿਰ ਗੱਲ ਤੇ ਉੱਥੇ ਹੀ ਆ ਗਈ ਨਾ। ਫਿਰ ਪੰਜਾਬ ਨੂੰ ਜੇ ਸੁਧਾਰਨਾ, ਪਹਿਲਾਂ ਆਪਾਂ ਨੂੰ ਆਪ ਸੁਧਰਨਾ ਪੈਣਾ।
ਸਹੀ।
I love you. I love you.
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Out Route Gedi ਵਿੱਚ ਤੁਹਾਡਾ ਸਭ ਦਾ ਮੈਂ ਜਬੇਲਾ ਸਵਾਗਤ ਕਰਦਾ ਹਾਂ। ਨਵਾਂ ਸ਼ੋਅ ਨਵੀਂ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਹਾਂ, ਮੁੰਡਿਆਂ ਦੀ ਮੰਡੀ ਮਿਲੀ। ਆਓ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਕਿਵੇਂ ਹੋ ਸਾਰੇ?
ਵਧੀਆ ਵੀ ਵਧੀਆ।
ਠੀਕ ਹੋ ਬਾਈ?
ਐਨ ਓਕੇ ਬਾਈ, ਓਕੇ ਜਮੀ।
ਐਨਕਾਂ ਉਣਕਾਂ ਐਨ ਲਾਈਆਂ ਹੋਈਆਂ ਨੇ ਹੈਂ।
ਬਸ ਵੀਰੇ ਠੀਕ ਆ, ਅੱਖਾਂ ਦਿਖ ਜਾ।
ਅੱਛਾ, ਕੀ ਨਾਮ ਆ ਬਾਈ ਤੁਹਾਡਾ?
ਮੇਰਾ ਵੀਰੇ ਸੱਤੂ।
ਤੁਹਾਡਾ ਹੀ?
ਦੀਪੂ ਬਈ।
ਤੁਹਾਡਾ ਬਾਈ?
ਮੋਨੂ ਬਈ।
ਮੇਰਾ ਬਾਈ ਗੈਰੀ।
ਤੁਹਾਡਾ?
ਵਿਕਰਮ ਵੀਰੇ।
ਵਿਕਰਮ।
ਪਕੌੜਾ ਵੀਰੇ, ਪਕੌੜਾ।
ਪਕੌੜਾ ਪਕੌੜਾ ਕਹਿੰਦੀ ਆ ਦੁਨੀਆ,
ਕੱਚਾ ਨਾ ਪਕੌੜਾ ਵੀ
ਪਕਾ- ਉਹਨੂੰ ਪਕੌੜਾ ਕਿੱਦਾਂ ਬਾਈ, ਕੀ ਨਾਂ ਕਿਉਂ ਰੱਖਿਆ?
ਗੰਦਾ ਪਕੌੜਾ ਕਹਿੰਦੇ ਨੇ ਲੋਕ। ਇਹਦਾ ਪੂਰਾ ਨਾ ਹਲਵਾਈ ਹੈ, ਉਹ ਪਕੌੜੇ ਬਣਾਉਂਦਾ, ਤਾਂ ਕਰਕੇ ਨਾ ਪਕੌੜਾ ਰੱਖਦੇ ਆ।
ਇਹ ਜ਼ਿਆਦਾ ਰਾੜਤਾ ਮੈਨੂੰ ਲੱਗਦਾ
ਜ਼ਿਆਦਾ ਹੀ ਰੱਖਦੇ ਆ ਵੀਰੇ।
ਹਾਂ, ਜ਼ਿਆਦਾ ਰੜ ਗਿਆ ਵੀਰੇ, ਤੇਲ ਮਾੜਾ ਜਿਹਾ ਜ਼ਿਆਦਾ ਗਰਮ ਸੀ ਤਾਂ ਕਰਕੇ
ਐ ਰੜ ਗਿਆ ਜ਼ਿਆਦਾ।
ਆ ਵਿੱਚ ਮਾ ਗਿਰ ਗਿਆ, ਰੜ ਗਿਆ।
ਜ਼ਿਆਦਾ ਰੜ ਗਿਆ, ਜ਼ਿਆਦਾ ਟਾਈਮ ਰੱਖਤੇ ਨਾ ਵਿੱਚ।
ਬਾਈ। ਚੌੜ ਕਰਦੇ ਨੇ ਹੈ ਤੁਹਾਡੇ ਨਾਲ ਇਹ ਸਾਰੇ
ਹਾਂ ਵੀਰੇ ਹਾਂ, ਭਾਈ ਨੇ ਸਾਰੇ।
ਭਾਈ ਨੇ ਹੈ ਸਾਰੇ ਭਾਈ। ਮੈਨੂੰ ਥੋੜੀ ਜਗ੍ਹਾ ਦੇ ਦਿਓ। ਲਓ ਇਹ ਚਾਬੀ ਚੱਕ ਲਓ ਬਾਈ, ਕੋਈ ਗੱਲ ਨਹੀਂ। ਅੱਛਾ ਬਾਈ, ਸਭ ਤੋਂ ਪਹਿਲਾਂ ਤਾਂ ਯਾਰੀ ਦੋਸਤੀ ਬਾਰੇ ਦੱਸੋ, ਕਦੋਂ ਸ਼ੁਰੂਆਤ ਹੋਈ ਤੁਹਾਡੀ?
ਵੀਰੇ ਯਾਰੀ ਤਾਂ ਬਸ ਸ਼ੁਰੂ ਤੇ ਹੋ ਗਈ, ਵੈਸੇ ਜੰਮੇ ਆ ਸ਼ੁਰੂ ਤੇ ਖੇਡ ਰਹੇ ਆ ਬਸ ਉਹਰਾ ਉਹਦੇ ਸਕੂਲ ਚ, ਸਕੂਲ ਤੇ ਬਾਅਦ ਕਾਲਜ, ਕਾਲਜ ਦੇ ਉਰਾ ਆ ਗਏ ਬਸ। ਨਾ ਹੁਣ ਆਈਲੈਟਸ ਕਰ, ਹੁਣ ਬਾਹਰ ਜਾਣਾ।
ਅੱਛਾ, ਸਾਰੀ ਆਇਲਸ ਕਰਦੇ ਹੋ?
ਸਾਰੇ ਆਈਲੈਟਸ ਕਰ ਰਹੇ ਆ ਬਈ।
ਕਿੰਨੇ ਉਹ ਕਿਤੇ ਉਹ ਤੇ ਨਹੀਂ ਚਾਰ ਪੁਆਇੰਟ ਪੰਜ ਵਾਲੇ?
ਨਾ, ਅੱਧੇ ਹੈਗੇ ਨੇ।
ਅੱਧੇ ਵਾਲੇ ਤੇ ਮੇਰੇ ਨਾਲ ਕਾ ਵਗ ਵੀ ਗਿਆ ਅਮਰੀਕਾ, ਪਰ ਜਾਣਾ ਅਮਰੀਕਾ ਹੈ ਆਪਾਂ ਨੇ, ਜੇ ਪਹਿਲਾਂ ਕਿਤੇ ਹੋਰ ਵਗ ਜਾਈਏ ਜਾਂ ਮੇਰੇ ਨਾਲ
ਅੱਛਾ,
ਇਹ ਫੋਰ ਵਾਲਾ ਵੀ ਖੜਾ ਵੀਰੇ ਵਿੱਚ, ਵਿੱਚ ਫੋਰ ਵਾਲਾ ਵੀ ਖੜਾ, ਚਾਰ ਪੁਆਇੰਟ ਪੰਜ ਵਾਲਾ ਵੀ, ਫੋਰ ਵਾਲਾ ਵੀ ਖੜਾ।
ਕੇ ਵਗ ਜੇ। ਜੋ ਮੈਂ ਇਹਨੇ ਉੱਥੇ ਜਾਣਾ ਅ- ਇਹ ਨਾ ਵੈਸਟ ਇੰਡੀਜ਼ ਜਾਣਾ ਇਹਨੇ।
ਇਹਨੇ।
ਇਹਨੇ ਫਿਰ ਆਪਦੇ ਬਾਪੂ ਦਾ ਕੰਮ ਤੋੜਨਾ ਹਲਵਾਈਆਂ ਵਾਲਾ।
ਅੱਛਾ, ਵੈਸਟ ਇੰਡੀਜ਼ ਜਾ ਕੇ ਪਕੌੜੇ ਰੜੂ ਇਹ।
ਹਾਂ, ਤਾਂ ਕਰਕੇ। ਹਾਂ, ਪਕੌੜੇ ਰਾੜੂ ਵੀਰੇ।
ਅੱਛਾ, ਘਰਦਿਆਂ ਦੇ ਨਾਲ ਕਿੰਨਾ ਪਿਆਰ ਆ ਬਈ?
ਕਰ ਦੇਣੇ ਦਾ ਫੁੱਲ ਪਿਆਰੇ ਵੀਰੇ।
ਜਮਾ ਹੀ।
ਹਾਂ ਜੰਮੀ ਵੀਰੇ।
ਤੁਸੀਂ ਬਾਈ ਦੱਸੋ, ਕੁੱਟ ਕਿੰਨੀ ਕੁ ਪਈ ਆ ਫਿਰ ਬ- ਅਹ ਪਾਪਾ ਜੀ ਤੋਂ?
ਪੂਰਾ ਵਧੀਆ ਜੀ ਕਰਦਾ ਨਾ।
ਇਹਦਾ ਪੈਂਦੀ ਹੋ ਰਹਿੰਦੀ ਆ।
ਬਥੇਰੀ ਪਈ ਹੈ ਜੀ।
ਰੋਜ਼ ਹੀ ਫਿਰਦਾ ਬਈ ਡੰਡਾ ਤਾਂ
ਰੋਜ਼ ਹੀ
ਰੋਜ਼ ਢੇਰ
ਰੋਜ਼, ਹਾਂ।
ਸਾਰਿਆਂ ਦੇ ਫਿਰਦਾ?
ਇਹਦਾ ਭਾਈ ਵੀ ਕੁੱਟਦਾ ਆ ਵੀ ਕੁੱਟਦਾ ਵੀਰੇ, ਚਾੜੂਆਂ ਨਾਲ ਕੁੱਟਿਆ ਇੱਕ ਦਿਨ ਬਈ।
ਗਾਲਾਂ ਤਾਂ ਭਾਜੀ ਡੇਲੀ ਵਾਂਗੂ ਪੈਂਦੀਆਂ ਬਈ।
ਅੱਛਾ,
ਕਿਆ ਹੁਣ ਤਾਂ ਪਤਾ ਲੇਟ, ਕਦੇ ਲੇਟ ਜਾਣਾ, ਕਦੇ ਬਹਾਨੇ ਲਾਣੇ ਵਾਲੀਬਾਲ ਖੇਡ ਰਹੇ ਆ ਰਾਤ ਨੂੰ, ਰਾਤ ਨੂੰ ਲੇਟ ਹੋਣਾ,
ਇਹਦੇ ਭਾਈ ਦੀ ਗੱਲ ਆ ਗਈ। ਹਾਂ।
ਠੀਕ ਆ।
ਫਰਕ ਪੈਂਦਾ। ਹਾਂ
ਸਹੇਲੀ ਦੱਸੋ ਹੁਣ ਬਾਈ ਦੀ।
ਬਈ ਸਹੇਲੀ ਬਾਈ ਦੀ
ਹੈਗੀ ਬਾਈ ਦੀ ਹੈਗਾ, ਆਪਾਂ ਤਾਂ ਕਾਲਜੇ ਫੂਕਰ ਗਏ, ਹਮਾਰੇ ਕਾਲਜੇ ਫੂਕਰ ਗਏ ਨੇ।
ਇਸ ਕੀ ਸਹੇਲੀ ਹੈਗੀ?
ਇਹਨੇ ਦੋ ਦੋ ਰੱਖ ਰਹੀਆਂ।
ਬਾਈ ਜੋੜੀ ਵੀਰੇ, ਜੋੜੀ ਮਿਲਦੀ ਹੈ ਦੋਵਾਂ ਦੀ ਆਸਮਾ।
ਬਾਈ ਰੋਟੀ ਨਹੀਂ ਵਧੀਆ
ਅੱਛਾ,
ਵੀਰੇ, ਰੋਟੀ ਨਹੀਂ ਮੈਨੂੰ ਹਜਮ ਆਉਂਦੀ ਯਾਰ, ਵੀ ਵਧੀਆ ਲੱਗਦੀ ਇਹਦੀ ਸਹੇਲੀ ਆ ਯਾਰ।
ਸਹੇਲੀ ਹੈਗੀ ਆ, ਹੈਗੀ ਆ ਬਾਈ ਸਹੇਲੀ।
ਹੋਰ
ਹਾਂ ਵੀਰੇ, ਹੈਗੀ ਆ।
ਇੱਧਰ ਆ ਜਾਓ ਥੋੜਾ ਆ।
ਥੋੜਾ ਜਿਹਾ ਇੱਧਰ ਆ ਯਾਰ।
ਕਿੰਨਾ ਕੁ ਪਿਆਰ ਆ ਬਾਈ ਫਿਰ ਸਹੇਲੀ ਦੇ ਨਾਲ?
ਵਧੀਆ ਵੀਰੇ।
ਵਧੀਆ।
ਹਾਂ ਵੀਰੇ।
ਕਿੱਦਾਂ ਮਿਲੇ ਤੁਹਾਨੂੰ ਭਾਬੀ ਫਿਰ?
ਇੰਸਟਾ ਤੇ ਵੀਰੇ।
ਇੰਸਟਾਗ੍ਰਾਮ ਤੇ।
ਆਏ ਆਇਆ ਇੰਸਟਾ ਵਾਲਾ ਪਿਆਰਾ, ਰੂਹ ਵਾਲਾ ਪਿਆਰਾ, ਰੂਹ ਵਾਲਾ ਪਿਆਰਾ।
ਕੀ ਕੀ ਗੱਲ ਕੀਤੀ ਸੀ ਉਹਨਾਂ ਦੇ ਨਾਲ ਜਿਹੜਾ ਉਹ ਮੰਨ ਗਏ?
ਬਸ ਵੈਸੇ ਪੁੱਛ ਲਿਆ ਸੀ।
ਅੱਛਾ,
ਕਿਵੇਂ ਪੁੱਛਿਆ ਤਾ?
ਕਿਵੇਂ ਪੁੱਛਿਆ ਸੀ ਉਹਦਾ ਦੱਸ ਦਿਓ ਭਾਜੀ ਨੂੰ।
ਦੱਸ ਦਿਓ ਬਈ, ਦੱਸ ਦਿਓ।
ਹੈਲੋ ਹਾਏ ਕਰਕੇ ਗੱਲਬਾਤ ਹੋਈ ਸੀ ਵੀਰੇ।
ਕੈਮਰਾ ਕਿਹਨੇ ਕਰ ਪਈ ਆ?
ਹਾਂ।
ਅੱਛਾ ਬਾਈ, ਸਾਨੂੰ ਵੀ ਦੱਸ ਕੇ ਜਾਓ ਫਿਰ ਸਾਰਿਆਂ ਨੂੰ। ਤੁਸੀਂ ਸੁਣਨਾ ਚਾਹੁੰਦੇ ਹੋ ਵੀ ਕਿੱਦਾਂ?
ਹਾਂ ਦੱਸ ਬਈ, ਆਇਆ
ਹਾਂਜੀ ਹਾਂਜੀ ਦੱਸੋ।
ਦੱਸੋ ਬਾਈ ਫਿਰ ਸਾਰਿਆਂ ਨੂੰ।
ਕੀ ਪਿਆਰ ਕੀ ਪੁੱਛਿਆ ਤੈਨੇ?
ਪਹਿਲਾਂ ਉਹਨਾਂ ਦਾ ਨਾਮ ਪੁੱਛਿਆ ਸੀ ਜੀ, ਫਿਰ ਫਿਰ ਉਹਨਾਂ ਨੂੰ ਪੁੱਛਿਆ ਸੀ ਉਹ ਕਿੱਥੇ ਰਹਿੰਦੇ ਨੇ, ਫਿਰ ਉਹਨਾਂ ਨੂੰ ਪੁੱਛਿਆ ਸੀ ਵੀ ਮੈਂ ਪਸੰਦ ਆ, ਫਿਰ
ਨਾਮ ਕੀ ਹੈ?
ਨਾਮ ਕੀ ਹੈ?
ਉਹਨਾਂ ਨੇ ਪੁੱਛਿਆ ਵੀ ਤੁਸੀਂ ਸਿੰਗਲ ਹੋ,
ਨਾਮ
ਹਾਂ, ਅੱਛਾ,
ਫਿਰ ਉਹ ਮੰਨ ਗਏ। ਹਾਂ।
ਨਾਮ ਨਾਮ ਕੀ ਹੈ?
ਨਾਮ ਕੀ ਹੈ?
ਨਾਮ ਕੀ ਹੈ ਉਹਨਾਂ ਦਾ?
ਨਾਮ ਤਾਂ ਦੱਸ ਦੇ ਗਿਆ।
ਹਰਮਨ ਹੈ ਬ్రో।
ਚਲੋ ਇਹ ਪ੍ਰਾਈਵੇਸੀ ਰੱਖਦੇ ਆ ਆਪਾਂ। ਵਿਆਹ ਕਦੋਂ ਕਰਾ ਰਹੇ ਹੋ ਬਾਈ?
ਵਿਆਹ ਦਾ ਹਜੇ ਵੀਰੇ ਟਾਈਮ ਪਿਆ।
ਅੱਛਾ,
ਹਾਂ, ਹਜੇ ਤਾਂ
ਲਵ ਮੈਰਿਜ ਕਰਾਈ? ਹਾਂ
ਲਵ ਮੈਰਿਜ ਹੋ ਰਹੇ ਨੇ?
ਉਹਦਾ ਵੀਰੇ ਟਾਈਮ ਦੱਸੇਗਾ ਵੀਰੇ।
ਨਾਲੇ ਸਹੇਲੀ ਵੀ ਤੇ ਹੈਗੀ ਆ
ਜੇ ਲਾ
ਨਾਲੇ ਕਾ ਪਿਆਰ ਆ।
ਫਿਰ।
ਵੀਰੇ ਉਹ ਟਾਈਮ ਵੀ ਦੱਸੇਗਾ ਨਾ, ਉਹਦੇ ਕੁੜੀ ਦੇ ਘਰ ਕੇ ਮੰਨ ਗਏ।
ਅੱਛਾ, ਹੁਣ ਦੱਸੋ ਬਾਈ ਫਿਰ ਫੇਵਰੇਟ ਸਿੰਗਰ ਬਾਰੇ ਦੱਸੋ ਪਹਿਲਾਂ ਤਾਂ ਤੁਸੀਂ।
ਮੂਸੇ ਵਾਲਾ ਵੀਰੇ,
ਮੂਸੇ
ਮੂਸਾ।
ਹਾਂ
ਮੂਸੇ ਵਾਲਾ।
ਆਹ ਸ਼ਰਟ ਦੇਖੋ ਪਿੱਛੋਂ ਬਈ,
ਯਾ ਬਾਈ
ਆਹ ਦੇਖ।
ਸ਼ਰਟ ਦੇ ਚੱਕ
ਸ਼ਰਟ ਮੂਸੇ
ਬਾਈ।
ਦਿਖਾ ਦਿਓ ਬਈ, ਦਿਖਾ ਦਿਓ।
ਵਾਲੀ ਪਾ ਰਹੀ ਆ ਬਾਈ।
ਸ਼ਰਟ ਚੱਕ।
ਦੱਸ।
ਕੱਟੜ ਪੈਨ ਵੀਰੇ, ਮੈਂ ਆਪਣਾ ਰੋਲ ਮਾਡਲ ਆ ਉਹ।
ਅੱਛਾ,
ਆਪਾਂ ਤਾਂ ਉਸੇ ਕੇ ਇਸ ਪਾ ਚੱਲੀ ਆ, ਜਿਹੜਾ ਗੀਤ ਮਤਲਬ ਕਿ ਹਰੇਕ ਗੀਤ ਚ ਸੱਚਾਈ ਹੋ ਉਸ ਬੰਦੇ ਦੇ। ਤੇ ਲਾ ਆਪਣੀ ਸਾਰੀ ਮੌਤ ਗਾ ਗਿਆ, ਸਾਰਾ ਜਨਮ ਆਪਣੀ ਮਾਂ ਨੂੰ ਕਿਤਨਾ ਵਧੀਆ ਗਾਣਾ ਗਾਇਆ, ਡੀਅਰ ਮੰਮਾ, ਇੰਨੇ ਇੰਨੇ ਗੀਤ ਗਾਇਆ, ਬਾਪ ਕੇ ਉੱਪਰ ਗੀਤ ਗਾਇਆ ਆਪਦੇ, ਸਾਰਾ ਸੱਚਾਈ ਹੋ ਗਾ ਗਿਆ ਹਰ ਅੱਜ ਤੱਕ ਆਪਣੀ। ਜਿਹੜਾ ਆਊਗੀ ਮੂਸ ਟੇਪ ਨੂੰ ਚਾਰ ਬਿਲੀਅਨ ਉਹ ਆ ਗਈਆਂ, ਸਟ੍ਰੀਮ ਆ ਗਈਆਂ।
ਆ ਗਿਆ।
ਦੇਖ ਲਾ ਕਿੱਡਾ ਤਕੜਾ ਸਿੰਗਰ ਹੋਣਾ। ਉਹ ਪੱਗ ਦੇਖ ਲਾ ਆਪਣੀ ਕਿੱਥਾ ਪਹੁੰਚਾਤੀ ਬਿਲਬੋਰਡ ਤੱਕ। ਕੋਈ ਗੀਤ ਆ ਕੋਈ ਬਰਾਬਰ ਹੋ ਗਿਆ ਹੈ ਉਹ ਨਹੀਂ ਅੱਜ ਤੱਕ ਕੋਈ।
ਕੱਲ ਨੂੰ ਉਨੱਤੀ ਮਈ ਆ ਮੂਸੇ ਵਾਲੇ ਦੀ।
ਹਾਂ ਵੀਰੇ, ਮੈਂ ਵੀਰੇ ਦੋਏ ਬਰਸੀਆਂ ਪਾ ਗਿਆ, ਕੱਲ੍ਹ ਨੂੰ ਵੀ ਜਾਵਾਂਗੇ।
ਕੱਲ ਨੂੰ ਬਰਸੀ ਆ।
ਹਾਂ, ਪਿਛਲੇ ਦੋਏ ਬਰਸੀਆਂ ਵੀ ਗਿਆ ਮੈਂ ਪਿਛਲੇ, ਹੁਣ ਕੱਲ੍ਹ ਨੂੰ ਵੀ ਜਾਣਾ ਆ।
ਅੱਛਾ, ਸੋ ਆਪਣੇ ਵਾਸਤੇ ਬਹੁਤ ਵੱਡਾ ਇੱਕ ਦਿਨ ਸੀਗਾ ਨਾ, ਉਸ ਦਿਨ ਆਪਾਂ ਲੇਜੈਂਡ ਖੋਤਾ ਇੱਕ।
ਉਹਦਾ ਉਹਦਾ ਲੈ ਆਪਾਂ ਨੇ ਖੋਇਆ ਵੀਰੇ, ਜੋ ਸਰਕਾਰ ਨੇ ਗਵਾਇਆ। ਅਸਲ 'ਚ ਤੈਨੂੰ ਦੱਸਾਂ ਮੈਂ, ਸਰਕਾਰ ਵਿੱਚ ਹੈ ਯਾਰ ਕੱਲਾ ਬਿਸ਼ਨੋਈ ਬਿਸ਼ਨੋਈ ਦਾ ਨਾਮ ਆਇਆ। ਦੇਖ ਯਾਰ, ਆਪਾਂ ਕੋਈ ਝੂਠ ਬੋਲੀ, ਬਿਸ਼ਨੋਈ ਦਾ ਨਾਮ ਬੜਾਇਆ ਵੀ ਐਡਾ ਤਗੜਾ ਕੋਈ ਨੇ ਗਾਣਾ ਨਹੀਂ ਗਾਇਆ ਕਾ ਗੋਲੀ ਸਿੱਧੂ ਜੀ ਦੇ ਮਾਰੂ ਮੇਰਾ ਨਾਮ ਮੇਰਾ ਨੇਮ ਹੋ ਜਾਏ, ਵੀ ਜਿਹਨੇ ਗੋਲੀ ਸਿੱਧੂ ਮਾਰਤੀ ਉਹਦਾ ਨੇਮ ਬਣ ਜਿਆ। ਉਹ ਸੱਚ ਆ ਗੱਲ ਹੈ।
ਮੂਸੇ ਵਾਲੇ ਦਾ ਕਿਹੜਾ ਗਾਣਾ ਫੇਵਰੇਟ ਆ?
ਡੀਅਰ ਮਾਮਾ, ਡੀਅਰ ਮਾਮਾ।
ਮੂਸੇ ਵਾਲਾ ਹੀ ਫੇਵਰੇਟ ਆ ਯਾਰ ਨਾ ਵੀਰੇ, ਆਪਣਾ ਤਾਂ ਮੂਸੇ ਵਾਲਾ ਹੀ ਫੇਵਰੇਟ ਆ।
ਅੱਛਾ, ਉਹ ਬਾਈ ਜਿੱਦਾਂ ਜਾਨ ਜਾਨ ਸਾਰਿਆਂ ਦੇ ਨਾਲ ਕਹਿ ਕੇ ਗੱਲ ਕਰਦੇ ਸੀਗੇ, ਵਧੀਆ ਲੱਗਦਾ ਸੀ ਬਾਈ ਦਾ।
ਹਾਂ ਵਧੀਆ ਵੀਰੇ, ਵਧੀਆ। ਹਾਂ,
ਫਿਰ ਵੀ ਕੋਈ ਇੱਕ ਗਾਣਾ
ਗਾਣੇ ਜਿਹੜੇ ਸਾਰੇ ਜ਼ਿਆਦਾ ਘੈਂਟ ਆ ਯਾਰ। ਮੰਮੀ ਵੀ ਘੈਂਟ, ਡੇਰ ਮੰਮਾ ਵੀ ਘੈਂਟ ਹੋਗਾ, ਲੈਜੈਂਡ, ਗੋਟ, ਸਾਰੇ ਉਹ ਘੈਂਟ ਆ। ਬਾਜ ਦਾ ਲਾਸਟ ਰਾਈਡ ਵੀ ਬੜਾ ਸਿਰਾ ਕੰਮ ਆ।
ਸੁਣਾ ਦਿਓ ਫਿਰ, ਕੋਈ ਗਾਣਾ
ਗਾਣਾ ਗੁਣਾ ਸੁਣਾਉਣ ਦਾ ਜੀ ਨਹੀਂ ਯਾਰ ਮਨ।
ਸੁਣਾ ਦਿਓ, ਸੁਣਾ ਦਿਓ।
ਆਵਾਜ਼ ਤਾਂ ਸਾਡੀ ਕਹੇ ਜੀ ਯਾਰ, ਕਹੇ ਜੀ ਤਾਂ
ਸਿੰਗਰ ਕੌਣ ਆ ਤੁਹਾਡੇ ਸਾਰੇ?
ਬਹੁਤ ਤਾਂ ਵੀਰੇ ਹੈ ਜੀ ਆ, ਗਾਣੇ ਵਾਲੇ ਨਹੀਂ ਐਵੇਂ ਹੈਗੇ ਬਈ, ਉਹ
ਆਵਾਜ਼ ਸਾਡੀ, ਅਸੀਂ ਗਾਣੇ ਵਾਲੇ ਆ।
ਚਲੋ ਇੱਕ ਤੁਹਾਨੂੰ ਸਾਰਿਆਂ ਨੂੰ ਗੱਲ ਪੁੱਛਦਾ ਮੈਂ, ਜੇ ਤੁਸੀਂ ਕੋਈ ਡ੍ਰੀਮ ਦੇਖਿਆ ਹੋਵੇ, ਬਾਬਾ ਕਹੇ ਵੀ ਤੁਹਾਡਾ ਇਹ ਡ੍ਰੀਮ ਪੂਰਾ ਹੋ ਜਾਏਗਾ, ਕੋਈ ਸੁੱਖ ਸੁੱਖ ਨਹੀਂ ਹੋਵੇ, ਮੰਗ ਪੂਰੀ ਹੋ ਜਾਏਗੀ।
ਸਾਰੇ ਵਧੀਆ ਲੱਗਾ। ਬਈ ਯਾਰ ਮੇਰੀ ਉਸ ਬੰਦੇ ਨਾਲ ਨਾ ਮਿਲਣ ਕੀ ਦਿਲ ਕੀ ਇੱਛਾ ਦੀ ਉਹ ਪੂਰੀ ਨਹੀਂ ਹੋਈ ਮੇਰੀ ਵੀ ਉਹ ਬਸ ਉਹ ਪੂਰੀ ਹੁੰਦੀ ਵੀ ਨਹੀਂ ਹੁਣ ਚੱਲ ਉਹ, ਪਰ ਉਹੀ ਆ ਵੀ ਉਹ ਬੰਦਾ ਮਿਲ ਜਾਂਦਾ ਵਾ, ਕਰੀ ਫੋਟੋ ਹੋ ਜਾਂਦੀ ਬਸ, ਹੈਲੋ ਆਏ ਹੋ ਜਾਂਦੀ ਬੰਦੇ ਨਾਲ, ਉਹ ਰਹਿ ਗਈ ਪਿੱਛੇ।
ਅੱਛਾ, ਚਲੋ ਬਾਈ ਹਟ ਕੇ ਗੱਲਾਂ ਪੁੱਛਦੇ ਹਾਂ ਹੁਣ ਤੁਹਾਨੂੰ। ਕੁੜੀ ਦੇ ਵਿੱਚ ਕੀ ਕੁਆਲਿਟੀਜ਼ ਦੇਖਣਾ ਪਸੰਦ ਕਰੋ ਜਿਹੜੀ ਤੁਹਾਡੀ ਵਾਈਫ ਹੋਵੇ?
ਕੁੜੀ ਵੀਰੇ, ਕੁੜੀ ਵੀਰੇ ਇਨੋਸੈਂਟ, ਆਪਣਾ ਪਰਿਵਾਰ ਕੀ ਉਹ ਪੁੱਛ ਕਰੇ ਵੀ ਘਰ ਕੀ ਇੱਜ਼ਤ ਕਰੇ, ਬ- ਆ- ਪਹਿਲਾਂ ਆਪਦੀ ਇੱਜ਼ਤ ਰੱਖੇ ਵੀ ਆਪਾਂ ਖੁਸ਼ ਰੱਖਾਂ ਇਹਨੂੰ ਯਾਰ ਕੁੜੀ ਨੂੰ ਵੀ ਆਪ ਨੂੰ ਵੀ ਉਹ ਮਤਲਬ ਕਿ ਕੋਈ ਗਲਤ ਕੰਮਾਂ 'ਚ ਨਾ ਪਵੇ ਇਤਨਾ।
ਅੱਛਾ, ਜਦੋਂ ਬਈ ਲੜਾਈ ਪੈ ਜਾਂਦੀ ਹੈ, ਸਭ ਤੋਂ ਪਹਿਲਾਂ ਕੌਣ ਯਾਦ ਆਉਂਦਾ?
ਕਿਵੇਂ?
ਲੜਾਈ ਪੈ ਜਾਂਦੀ ਹੈ, ਯਾਰ ਦੋਸਤ ਕੌਣ ਯਾਦ ਆਉਂਦਾ ਵੀ ਹਾਂ ਇਹ ਨਹੀਂ ਦਬੜ ਦਿੰਦਾ?
ਬਸ ਵੀਰੇ ਸਾਰੇ ਉਹ ਘੈਂਟ ਆ ਯਾਰ, ਸਾਰੇ ਸਿਰੇ ਦੇ ਸਿਰਾ ਆ, ਸਾਰੇ ਆਪਣੇ ਯਾਰ ਬੇਲੀ ਸਿਰੇ ਦੇ ਸਿਰਾ ਆ।
ਇਹ ਤੁਹਾਡੇ ਦੇ ਗਰੁੱਪ ਦੇ ਵਿੱਚ ਸ਼ਰਾਰਤੀ ਕੌਣ ਆ ਸਭ ਤੋਂ ਜ਼ਿਆਦਾ?
ਜੋ ਕੁੱਟਦਾ ਯਾਰ ਮੇਰੇ ਤੇ ਚੌਵੀ ਘੰਟੇ, ਮੇਰੇ ਤੇ ਥਾਪੜੇ ਖਾਵਾ ਉਹ, ਪਰ ਪਿਆਰੇ ਬਹੁਤ ਹੈਗੇ ਨਾਲ।
ਕੀ ਸ਼ਰਾਰਤ ਕਰਾਈ ਤਰ੍ਹਾਂ ਉਹ?
ਬਸ ਮਤਲਬ ਕਿ ਇੱਕ ਇੱਕ ਗੱਲ ਨੂੰ ਸਮਝਾਉਣ ਖਾਤਰ ਦਸ ਵਾਰੀ ਕਰਨਾ ਲੱਗਾ, ਉਹਨੂੰ ਸਮਝਾਉਣ ਲੱਗਾ ਵੀ ਜੋ ਕਰਦੇ ਜੋ ਕਰਦੇ, ਉਸ ਪਰ ਮੰਨਦਾ ਨਹੀਂ ਹੈਗਾ।
ਪਿੱਛੇ ਬਾਈ ਹੋਰੀ ਖੜੇ। ਬਾਈ ਕਿੱਦਾਂ, ਠੀਕ ਹੋ ਸਾਰੇ ਤੁਸੀਂ? ਕਰੀਏ ਗੱਲ ਕਰੀਏ ਬਾਈ, ਆ ਜਾਓ ਲਵੇ, ਆ ਜਾਓ ਥੋੜਾ ਜਿਹਾ।
ਮੇਰੇ ਨਾਲ ਕਰੋ ਗੱਲ।
ਬਾਈ ਕੀ ਨਾਮ ਆ ਬਾਈ?
ਬਾਈ ਹੁਸਨਪ੍ਰੀਤ ਬਾਈ।
ਹੁਸਨ।
ਪ੍ਰੀਤ ਬਾਈ।
ਹੁਸਨ ਵੀ ਹੈਗਾ ਮੁੰਡੇ ਦੇ ਚੜਿਆ ਹੋਇਆ, ਹੁਸਨਪ੍ਰੀਤ ਹੈ।
ਅੱਛਾ ਜੀ।
ਕੁੜੀਆਂ ਫਿਰ ਬਾਈ ਕਿੰਨੀਆਂ ਕੁ ਮਰਦੀਆਂ ਨੇ ਹੁਸਨ ਤੇ
ਸਰੀ ਕਰਤਾ।
ਚਾਰ ਪੰਜ ਮਾਰਦੀਆਂ ਨੇ ਬਾਈ, ਦੜਬੇ ਏਰੀਏ 'ਚ ਫੁੱਲ ਮਾਰਦੀਆਂ ਨੇ ਆਪਣੇ।
ਇੱਥੇ ਪਟਿਆਲੇ ਦੇ ਵਿੱਚ?
ਪਟਿਆਲੇ 'ਚ ਨਹੀਂ ਆਪਾਂ ਗੱਲ ਕਰਦੇ, ਧੋਖੇਬਾਜ਼ ਹੁੰਦੀਆਂ ਨੇ ਕੁੜੀਆਂ ਨਾ ਇੱਥੇ ਪਟਿਆਲੇ ਦੀਆਂ।
ਉਹਦਾ ਯਾਰ ਬਹੁਤ ਮਾੜੀਆਂ ਕੁੜੀਆਂ ਨੇ, ਵਧੀਆ ਨਹੀਂ ਹੈਗੀਆਂ, ਧੋਖਾ
ਹਾਂ
ਸਾਰਿਆਂ ਨਾਲ ਹੋਏ ਹੋਏ ਨੇ
ਦਿੰਦੀਆਂ ਨੇ।
ਬਾਈ, ਧੋਖਾ ਸਾਰਿਆਂ ਨਾਲ ਹੋਇਆ ਹੋਇਆ ਮੁੰਡਿਆਂ ਵੀ।
ਸਾਰੇ। ਕੀ ਹੋ ਗਿਆ ਬਾਈ ਏਦਾਂ ਦਾ? ਪਹਿਲਾਂ ਤੇ
ਬਾਈ ਟੈਟੂ ਕਰਾਈ ਫਿਰਦੇ ਆ ਯਾਰ, ਆ ਦੇਖਾ।
ਆ ਟੈਟੂ ਕਰਾ ਰੱਖਿਆ ਮੁੰਡੇ ਨੇ ਆਪਦੀ ਸਹੇਲੀ ਦਾ।
ਇਹ ਪਿਆਰ ਸੀਗਾ ਬਾਈ ਹੈ,
ਹੋਰ ਬਹੁਤ ਜ਼ਿਆਦਾ ਦੀ ਬਾਈ।
ਬਾਹਲਾ
ਕਿਉਂ ਛੱਡ ਗਏ ਫਿਰ?
ਹੋ ਗਈ ਬਾਈ, ਉਹਦੇ ਘਰੀ ਗੱਲ ਹੋ ਗਈ ਦੀ ਕੋਈ।
ਅੱਛਾ, ਪਿਆਰ ਤੇ ਹੈਗਾ ਹੁਣ ਵੀ?
ਹਾਂ। ਹਾਂ ਬਾਈ ਹੈਗਾ, ਤਾਂ ਹੀ ਤਾਂ ਬਾਈ ਕਵਰ ਨਹੀਂ ਕਰਾਇਆ
ਤਾਂ ਇਹਦਾ ਟੈਟੂ ਕਰਾ ਰੱਖਿਆ ਬਾਈ।
ਕਵਰ ਨਹੀਂ ਕਰਾਇਆ। ਨਹੀਂ ਅੱਜ ਕੱਲ ਰਿਵਾਜ ਚੱਲ ਪਿਆ ਉਹ ਕਵਰ ਕਰਾਉਣ ਦਾ।
ਇਹਦਾ। ਨਾ ਨਾ ਬਾਬੇ, ਇਹ ਨਹੀਂ ਹੁੰਦਾ, ਇਹ ਮਰਦੇ ਦਮ ਤੱਕ ਨਾਲ ਰਹੂਗਾ। ਇਹ ਇੱਕ ਵਾਰੀ ਹੋ ਗਿਆ, ਇਹ ਥੋੜੀ ਕਵਰ ਕਰਾਉਣਾ ਯਾਰ।
ਕਿਤੋਂ ਮਿਲੇ ਸੀਗੇ?
ਹੋ ਗਏ ਚਾਰ ਪੰਜ ਸਾਲ।
ਅੱਛਾ, ਹੁਣ ਵੀ ਫਿਰ ਬਾਈ ਇੱਧਰ ਆਇਓ ਤੁਸੀਂ, ਥੋੜਾ ਜਿਹਾ ਇੱਧਰ ਆਇਓ।
ਹਾਂ।
ਉਹ ਥੋੜਾ ਜਿਹਾ ਨਾ ਫਰੇਮ ਸੋਹਣਾ ਆ ਜਾਂਦਾ, ਸੋਹਣੇ ਸੋਹਣੇ ਲੱਗੋਗੇ ਤੁਸੀਂ ਸਾਰੇ।
ਮੈਂ ਨਹਾ ਕੇ ਵੀ ਆਇਆ ਅੱਜ।
ਨਾ ਕਿ ਆਇਆ ਲੈ ਵੀ ਇੱਧਰ ਆ ਮੁੰਡੇ ਦੀ ਐਨ ਪੂਰਾ ਜ਼ੂਮ ਜਿਹਾ ਕਰ ਦੋ ਮੁੰਡੇ ਤੇ ਫੋਕਸ ਜਿਹਾ।
ਹਾਂ, ਮੈਂ ਨਹਾ ਕੇ ਆਇਆ ਅੱਜ। ਐਨਕ ਐਨਕ ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਨਾ ਦੱਸ ਆਪਣਾ। ਗਗਨਦੀਪ ਸਿੰਘ ਆ।
ਹਾਂ ਜੀ।
ਤੁਹਾਡੀਆਂ ਸਹੇਲੀਆਂ?
ਮੇਰੀ ਕਿਹੜੀ ਸਹੇਲੀ ਆਈ, ਦਿਲ ਟੁੱਟਿਆ ਪਿਆ ਜੀ।
ਹੋਰ ਹੀ।
ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਗਾਲ ਗਾਲ ਨਹੀਂ ਕੱਢਣੀ ਆਪਾਂ ਨਾ।
ਗਾਲ ਨਹੀਂ ਕੱਢ
ਕਿੱਥੋਂ ਬਿਲੋਂਗ ਕਰਦੇ ਬਾਈ?
ਹੋਰ ਦੱਸ। ਮੈਂ ਹੀ ਸਾਡੇ ਪਿੰਡ ਤੋਂ ਆਈ, ਸਾਡੇ ਖਨਾਲ।
ਨਾਲ ਕਲਾ
ਸਾਰੇ ਪਿੰਡ ਤੋਂ ਨੇ?
ਨਹੀਂ ਨਹੀਂ, ਇਹ ਸ਼ਹਿਰ ਤੋਂ ਨੇ।
ਇਹ ਸ਼ਹਿਰ ਤੋਂ ਨੇ।
ਸ਼ਹਿਰੀ ਹੈ ਬਾਈ?
ਸ਼ਹਿਰੀ ਆ, ਸ਼ਹਿਰੀ ਮਾਨ ਦਾ ਬਹੁਤ ਵੱਡਾ ਫੈਨ ਆ ਇਹ।
ਅੱਛਾ,
ਇਹਨੇ ਕਈ ਗਾਣੇ ਵੀ ਲਿਖੇ ਨੇ ਆਪਦੇ, ਸੁਣਾ ਸਕਦੇ ਹੋ ਜੀ?
ਕਿਆ ਬਾਤ ਆ ਬਾਈ, ਆ ਜਾਓ ਫਿਰ, ਕੋਈ ਦੱਸ ਦਿਓ ਗਾਣਾ।
ਇਹਦਾ ਸੱਚੀ
ਹੋਰ ਦੱਸੋ ਜੀ।
ਹੋਰ ਤੁਸੀਂ ਸੁਣਾਓ, ਕਿੱਧਰ ਗੇੜੀ ਰੂਟ ਦੇ ਉੱਤੇ?
ਉਹ ਪੇਪਰ ਦੇਣ ਆਏ ਸੀ, ਮੁੰਡੇ ਦਾ ਪੇਪਰ ਸੀ ਨਾ, ਸੋਚਿਆ।
ਅੱਛਾ
ਬਸ ਅਸੀਂ ਫਿਰ ਗੇੜਿਆਂ ਤੇ ਹੋ ਗਏ।
ਗੇੜਿਆਂ ਲੱਗੇ ਫਿਰ ਤੁਹਾਨੂੰ ਦੇਖਿਆ ਸੀ ਨੇ, ਫਿਰ ਅਸੀਂ ਰੁਕ ਗਏ।
ਉਹ ਪੇਪਰ ਦੇਣ ਵਗ ਗਿਆ, ਸੋਨੂੰ ਦੇਖਿਆ, ਮੈਂ ਚਲੋ ਬਾਈਆਂ ਨਾਲ
ਅੱਛਾ,
ਹਾਂ,
ਗੱਲ ਕਰੇ ਆਉਂਦੇ ਆ।
ਚਲੋ ਯਾਰੀ ਦੋਸਤੀ ਬਾਈ ਕਿੰਨਾ ਕੁ ਸਮਾਂ ਹੋ ਗਿਆ?
ਯਾਰੀ ਦੋਸਤ ਆ ਬਈ, ਭਰਾਵਾਂ ਵਰਗੇ ਨੇ ਯਾਰ ਸਾਰੇ ਆਪਣੇ। ਉਹ
ਭਾਈ ਨੇ ਬਾਈ ਇਹਦਾ
ਕਿੰਨਾ ਕੁ ਟਾਈਮ ਹੋ ਗਿਆ ਬਾਈ?
ਹੋ ਗਏ ਬਈ ਦਸ ਦਸ ਬਾਰਾਂ ਸਾਲ ਸ਼ੁਰੂ ਤੋਂ ਆ।
ਛੋਟੇ ਹੁੰਦੇ ਤੋਂ ਇਕੱਠੇ ਆ ਬਾਈ।
ਛੋਟੇ ਹੁੰਦਿਆਂ ਤੋਂ ਇਕੱਠੇ ਆ ਬਾਈ।
ਪੜ੍ਹਦੇ ਕਿੱਥੇ ਹੋ ਬਾਈ?
ਪੜ੍ਹਦੇ ਤਾਂ ਅਸੀਂ ਕਿਤੇ ਨਹੀਂ, ਮਲੰਗਾ ਯਾਰ।
ਮਲੰਗ। ਘਰ ਖਰਚਾ ਕਿਵੇਂ ਚੱਲਦਾ ਫਿਰ?
ਖਰਚਾ ਬਈ ਘਰਦਿਆਂ ਦੇ ਸਿਰ ਤੇ ਹੀ ਚੱਲਦਾ ਯਾਰ।
ਘਰ ਦੇ ਪੁੱਛਦੇ ਨੇ ਵੀ ਇੰਨਾ ਪੈਸਾ ਡਾ ਕਿੱਥੇ ਰਹੇ ਹੋ?
ਘਰਦੇ ਜੇ ਐਂ ਪੁੱਛਣ ਲੱਗੇ ਫਿਰ ਤਾਂ ਵੱਟ ਗਏ ਪੂਰੇ ਜੀ। ਉਹਨਾਂ ਨੂੰ ਅਸੀਂ ਸਟੱਡੀ ਬੇਸ ਕਹਿ ਦਿੰਦੇ ਹਾਂ, ਅਸੀਂ ਗਰੁੱਪ ਸਟੱਡੀ ਕਰਦੇ ਹਾਂ ਨਾ ਉਦੋਂ, ਫਿਰ ਇਸ ਕਰਕੇ ਅਸੀਂ ਖਰਚਾ ਲਿਆਉਂਦੇ ਹਾਂ। ਫਿਰ ਉਰੇ ਸਾਡਾ ਵਧੀਆ ਚੱਲ ਫਨ ਹੋ ਗਿਆ, ਹੁਣ ਸ਼ਾਮੀ ਨੂੰ ਅਸੀਂ ਮੁੜ ਜਾਣਾ।
ਗੱਡੀ ਕਿਹੜੀ ਆ ਬਾਈ?
ਕਰੂਜ਼, ਥਾਰ, ਸਵਿਫਟ, ਤਿੰਨ ਗੱਡੀਆਂ।
ਕਿਹੜੀ ਪਸੰਦ ਆ ਇਹਨਾਂ ਸਾਰਿਆਂ ਚੋਂ ਵਧੀਆ?
ਸਾਰ ਨਾਲ ਕਰੂਜ਼ ਹੀ ਓਕੇ ਆਪਣੀ ਤਾਂ।
ਰੂਹ ਦੇ ਓਕੇ
ਉਹ ਉੱਪਰਲੀ ਹੈ।
ਆ ਜਮੀ ਆ ਭੈਣ ਚੋ, ਕਿਸੇ ਨੂੰ ਲਵੀ ਲੱਗਣ ਦੀ।
ਗਾਲ ਨਹੀਂ ਕੱਢਣੀ ਆ।
ਉਹ ਗਾਲ ਨਹੀਂ ਕੱਢਣੀ ਨੂੰ।
ਵੀ ਬੁਲਾ ਦਾ ਪੀ।
ਹਾਂ,
ਕੀ ਹਾਲ ਆ ਬਾਈ?
ਆਸ਼ੂ ਵਧੀਆ ਵੀਰੇ।
ਯਾਰ ਇਹ ਸਭ ਤੋਂ ਛੋਟਾ ਲੱਗਦਾ ਮੈਨੂੰ ਤੁਹਾਡੇ ਗਰੁੱਪ ਦੇ ਵਿੱਚ।
ਨਾ ਬੰਦਾ ਵਾ ਹੀਰਾ ਯਾਰ।
ਸਾਰ ਨਾ ਬਾਈ ਕਰੋ ਯਾਰ, ਮੇਰੀ ਇੰਟਰਵਿਊ ਨਾ ਕਰੋ, ਇਹਨਾਂ ਦੀ
ਆ ਜਾ,
ਆ ਜਾਓ, ਆਇਆ ਬਾਈ।
ਆਇਆ ਆ
ਇਹਦਾ ਭਾਈ ਆ ਯਾਰ ਆਪਣਾ।
ਇਹ ਕੈਮਰੇ ਤੋਂ ਸ਼ਰਮਾਉਂਦਾ ਮੁੰਡਾ,
ਨਾ ਨਾ ਭਾਈ ਆ ਆਪਣਾ ਯਾਰ ਇਹਦਾ।
ਹੋਰ।
ਚਿਕਨਾ ਟਾਈਪ ਆ ਬਾਈ ਹੈ।
ਇਹਦਾ ਬਾਲੀ ਘੈਂਟ ਘੱਟ ਲੱਗਦੀ
ਕੁੜੀਆਂ ਕਿੰਨੀਆਂ ਕੁ ਮਾਰਦੀਆਂ?
ਆ ਬਾਈ ਹੁਣ ਰੀਲ ਪਾਊਗਾ ਬੇਇੱਜ਼ਤੀ ਕਰਕੇ ਮੇਰੀ।
ਇਹ ਆਪਣਾ ਉਹ ਆਈ ਬਾਹਮਣ ਯਾਰ ਆ ਜੀ ਇਹ, ਬਾਮ ਪੰਡਤ ਹੋਣੀ ਨਹੀਂ ਜੀ ਇਹ।
ਕੁੜੀਆਂ ਪੂਰੀਆਂ ਮਾਰਤੀਆਂ ਨੇ। ਇਹ ਪੰਡਤਰੀ ਨੇ ਸਾਲਾ। ਮੈਂ ਇੱਕ ਕੁੜੀ ਨੂੰ
ਹਾਂ
ਇੱਕ ਪੰਡਤਾਂ ਦਾ ਮੁੰਡਾ।
ਦੱਸਣ ਮੈਂ ਬਾਹਮਣਾ ਛੱਡ ਜੂ।
ਹਾਂ ਜੀ ਹਾਂ, ਤਾਂ ਕਰਕੇ ਅੱਜ ਨਾਂ ਰੱਖਿਆ ਹੋਇਆ ਜੀ ਇਹ।
ਆ ਦੇਖ, ਕੁੜੀ ਨੂੰ ਟੈਨਸ਼ਨ ਪਹਿਲਾਂ ਬਾਈ ਕਹਿੰਦਾ ਮੈਂ ਕੁੜੀ ਨੂੰ ਦੱਸਿਆ ਨੀ ਵੀ ਮੈਂ ਬਾਹਮਣਾ।
ਅੱਛਾ, ਪਿਆਰ ਆ ਬਾਈ ਉਹਨਾਂ ਨਾਲ ਕਿ ਨਹੀਂ?
ਦੇਖ ਹੁਣ ਨਾ ਪਿਆਰ ਪਿਆਰ ਤੇ ਇਹਦਾ ਵੀ ਇੱਕ ਨਾਲ ਆ
ਪਿਆਰ ਨਹੀਂ ਕਰਦੇ।
ਅੱਛਾ
ਪਿਆਰ, ਸਾਰਿਆਂ ਨੇ ਇੱਕ ਇੱਕ ਨੂੰ ਕਰਿਆ ਹੋਇਆ, ਬਸ ਸਾਰਿਆਂ ਦੀ ਨਹੀਂ ਰਹੀਆਂ, ਹੁਣ ਛੱਡ ਗਈਆਂ।
ਛੱਡ ਗਈ।
ਹੋਰ ਕੀ ਹੈ
ਬਾਈ, ਕੁੜੀਆਂ ਜ਼ਿਆਦਾ ਧੋਖੇਬਾਜ਼ ਹੁੰਦੀਆਂ ਕਿ ਮੁੰਡੇ?
ਹੈ ਬਾਈ?
ਕੁੜੀਆਂ ਜੀ ਬਈ, ਕੁੜੀਆਂ।
ਕੁੜੀਆਂ ਕੁੜੀਆਂ ਵੀਰੇ।
ਕੁੜੀਆਂ ਵੀਰੇ, ਮੁੰਡੇ ਵੀ ਹੁੰਦੇ
ਕੁੜੀਆਂ।
ਬਹੁਤ ਮੁੰਡਾ ਜਿਵੇਂ ਆਪ ਕਵੀ ਜਿਹੜਾ ਹੋ ਗਿਆ ਪੂਰਾ ਧੋਖੇਬਾਜ਼।
ਨੇ, ਆਪਾਂ ਐ ਵੀ ਨਹੀਂ ਕਹਿੰਦੇ, ਮੁੰਡੇ ਵੀ ਹੁੰਦੇ ਨੇ ਵਿੱਚ। ਫੋਰ ਐਗਜ਼ਾਮਪਲ ਦਿਸ।
ਕੀ ਹਾਲ ਹੈ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ?
ਬਹੁਤ ਵਧੀਆ, ਬਹੁਤ ਵਧੀਆ। ਕੀ ਨਾਮ ਆ ਬਾਈ?
ਬਾਈ ਮੇਰਾ ਨਾਮ ਇੰਦਰ ਆ।
ਤੁਹਾਡਾ ਹੀ?
ਮੇਰਾ ਲਵਪ੍ਰੀਤ ਵੀਰੇ।
ਤੁਹਾਡਾ ਸਰ?
ਦੀਪ ਵੀਰ।
ਉਧਰ ਕੈਮਰੇ ਕਨੀ ਦੇਖ ਲਿਆ ਕਰੋ, ਇੰਨੇ ਸੋਹਣੇ ਸੋਹਣੇ ਮੁੰਡੇ ਹੋ ਤੁਸੀਂ।
ਹਾਂ ਵੀਰ।
ਐ- ਐਨਕ ਲਾਈ ਹੋਈ ਹੈ ਬਾਈ?
ਹਾਂ, ਐਨਕ ਫਿਰ ਅੱਖ ਅੱਖ ਦਿਖ ਜੂ।
ਅੱਖ ਨਹੀਂ ਦੇਖਣੀ ਚਾਹੀਦੀ ਹੈ।
ਹਾਂ, ਅੱਖ ਦਿਸ ਜੂਗੀ ਐਨਕ ਤਾਂ
ਅਲੜੇ ਤੂੰ ਕੱਲੀ ਐਨਕ ਨੂੰ ਦੇਖ ਲੈ।
ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਦੀ।
ਗਾਉਣ ਵਾਲਾ ਕੌਣ ਸ਼ੌਂਕ ਰੱਖਦਾ ਤੁਹਾਡੇ ਚੋਂ?
ਗਾਉਣ ਵਾਲਾ ਤਾਂ ਯਾਰ ਸੁਣਨ ਵਾਲਾ ਸ਼ੌਂਕ ਰੱਖਦੇ ਆ, ਗਾਉਂਦੇ ਨਹੀਂ ਹੈਗੇ।
ਅੱਛਾ, ਗਾਉਂਦੇ ਨੇ। ਪੜ੍ਹਦੇ ਕਿੱਥੇ ਬਾਈ?
ਬਾਈ ਮਹਿੰਦਰ ਆ।
ਮਹਿੰਦਰਾ ਮਹਿੰਦਰਾ ਕਾਲਜ ਪਟਿਆਲਾ।
ਕਾਲਜ ਪਟਿਆਲਾ। ਪਟਿਆਲਾ।
ਰਾਜੇ ਪੜ੍ਹਦੇ ਆ ਵੀਰ।
ਕੀ ਪੜ੍ਹ ਰਹੇ ਹੋ?
ਐਮ ਏ ਬਈ, M A history final year.
M M A history ਚ। ਤੁਸੀਂ?
ਬਾਈ ਆਰਟਸ ਹੈ ਆਪਣੇ ਲਈ ਤਾਂ, ਸਿੰਪਲ।
ਸਿੰਪਲ।
ਸਿੰਪਲ ਜੰਮੀ ਐਨ ਐਨ ਸਾ- ਉਹਦੇ ਵਾਲੀ ਆ।
ਪਲੇਨ।
ਕਲਾ ਕਲਾਸ ਵੀਰੇ ਆਪਾਂ ਹੀ ਨਹੀਂ ਕਹਿੰਦੇ, ਕਲਾਸ ਡੇਲੀ ਲਾਉਣੇ ਆਪਾਂ, ਪਰ ਪੜ੍ਹਦੇ ਹੀ ਨਹੀਂ।
ਪਲੇਨ ਆ, ਬੀਏ ਮਸਾਲਾ ਬੀਏ, ਕਿਹੜੀ ਬੀਏ?
ਬਈ ਨੂਣ ਮਿਰਚ ਲਾ ਲਾ ਵਿੱਚ ਸਾਰਾ ਕੁਝ ਇਕੱਠੇ ਹੀ ਹੈ, ਮਸਾਲਾ ਮਸੂਲਾ ਹੋ ਗਿਆ।
ਮਸਾਲਾ ਹੋ ਗਿਆ
ਅੱਛਾ, ਤੁਸੀਂ ਦੱਸੋ ਬਾਈ, ਤੁਸੀਂ ਕਰਦੇ?
ਹਾਂ ਬਈ।
ਮੈਂ ਵੀਰੇ ਐਮ ਏ ਕਰ ਰਿਹਾ ਪਬਲਿਕ ਐਡਮਿਨਿਸਟ੍ਰੇਸ਼ਨ ਪਟਿਆਲਾ।
ਅੰਗਰੇਜ਼ੀ ਮੀਡੀਅਮ ਹੈ?
ਨਾ ਵੀਰੇ, ਪੰਜਾਬੀ ਮੀਡੀਅਮ।
ਮੈਂ ਵੀ ਪਬਲਿਕ ਐਡ ਦੀ ਉਹ ਕੀਤੀ ਆ।
ਪੰਜਾਬੀ ਉਹ ਹੈ, ਇਹ ਤਾਂ ਪੰਜਾਬੀ ਹੈਗਾ, ਅੰਗਰੇਜ਼ੀ ਚ ਕਿੱਥੇ ਹੋਊ?
ਅੱਛਾ, ਨਾ ਨਾ ਬਾਈ, ਸਾਡੀ ਨਹੀਂ ਹੈਗੀ, ਅਸੀਂ ਤੇ ਮੋਟਰਸਾਈਕਲ ਤੇ ਆਏ ਸੀ, ਰਿਕਸ਼ੇ ਤੇ ਆਏ ਆ ਬਾਈ ਅਸੀਂ, ਸਾਡੀ ਨਹੀਂ ਹੈਗੀ ਬਾਈ ਗੱਡੀ, ਸਾਡੀ ਨਹੀਂ ਹੈਗੀ ਬਾਈ।
ਸਾਡੀ ਨਹੀਂ ਹੈਗੀ ਮੇਰਾ,
ਮੋਟਿਵ ਕੀ ਹੈ ਜ਼ਿੰਦਗੀ ਦਾ, ਕਰਨਾ ਕੀ ਹੈ ਜ਼ਿੰਦਗੀ ਦੇ ਵਿੱਚ?
ਬਈ ਬਾਹਰ ਜਾਣਾ।
ਬਾਹਰ?
ਹੂੰ
ਪੰਜਾਬ ਦੇ ਵਿੱਚ ਕਿਉਂ ਨਹੀਂ ਰਹਿਣਾ ਬਾਈ?
ਬਈ ਜੇ ਉਰੇ ਸਰਕਾਰੀ ਨੌਕਰੀ ਮਿਲ ਗਈ, ਪੂਰੇ ਰਹਿ ਲਾਂਗੇ।
ਬੇਰੁਜ਼ਗਾਰ।
ਕਰਨੀ ਸਰਕਾਰੀ ਨੌਕਰੀ ਆ?
ਹਾਂ ਬਈ ਸਰਕਾਰੀ ਗੱਲ ਬਾਹਰ ਤਾਂ ਮਿਲਣੀ ਨਹੀਂ, ਉਰੇ ਦੀ ਗੱਲ ਕਰ ਰਹੇ, ਆਪਣੇ ਫਾਰਮ ਭਰ ਰੱਖੇ ਨੇ, ਪੇਪਰ ਵੀ ਵਧੀਆ ਦੇ ਕੇ ਆਏ ਆ, ਸਰਕਾਰੀ ਨੌਕਰੀ ਮਿਲ ਗਈ ਤਾਂ ਮਿਲ ਗਈ, ਨਹੀਂ ਬਾਕੀ ਬਈ ਤੁਹਾਨੂੰ ਪਤਾ ਤਾਂ ਹੈਗਾ ਸਿਫਾਰਸ਼ ਵਾਲੇ ਸਾਰੇ ਨੇ, ਆਪਾਂ ਸਿਫਾਰਸ਼ ਦਿੰਦੇ ਨਹੀਂ।
ਬਾਹਰ ਜਾ ਕੇ ਕਿਹੜੀ ਸਰਕਾਰੀ ਨੌਕਰੀ ਮਿਲਣੀ?
ਤਿੰਨ ਚਾਰ ਲੱਖ ਰੁਪਏ ਕਿਉਂ ਦਈਏ ਬਈ?
ਸਹੇਲੀ ਬਾਈ
ਵੱਧ ਲੈ ਲੈਂਦੇ ਨੇ।
ਨਾ ਬਈ ਸਹੇਲੀ ਸਹੂਲੀ ਵਾਲੇ ਦਾ ਬਾਬੇ ਔਖਾ।
ਹੈ ਨਹੀਂ?
ਨਾ ਨਾ ਬਈ, ਇਹੋ ਜਿਹੇ ਕੰਮ ਚ ਤਾਂ ਹੀ ਨਹੀਂ
ਬਣਾਈ ਨਹੀਂ ਕਦੇ?
ਯਾਰ, ਤੇ ਬਣੀ ਨਹੀਂ ਯਾਰ, ਬਣੀ ਨਹੀਂ।
ਬਣੀ ਨਹੀਂ
ਜ਼ੋਰ ਤੇ ਬੁਰਾ ਲਾਇਆ।
ਜ਼ੋਰ ਪੂਰਾ ਲਾਇਆ, ਹਰ ਇੱਕ ਕਹਿ ਦਿੰਦੀ ਹੈ ਤੇਰੀ ਤਾਂ ਪਹਿਲੀ ਹੋਊ, ਹਰ ਇੱਕ
ਅੱਛਾ,
ਹਾਂ ਬਈ ਐਂ ਕਹਿ ਦਿੰਦੇ ਨੇ ਵੀ ਤੇ ਤੂੰ ਤੈਨੂੰ ਦੇਖ ਕੇ ਤਿੰਨ ਚਾਰ ਨਾਲ ਗੱਲ ਹੋਣੀ।
ਵੀ ਤੇਰੀ ਤਾਂ ਤਿੰਨ ਚਾਰ ਨਾਲ ਹੋਣੀ
ਸੋਹਣੇ ਤੁਸੀਂ ਇੰਨੇ ਹੋ, ਆ ਦੇ ਕੈਮਰੇ ਕਿਹੜੀ ਦਿਖਾ ਦੇ ਇੱਕ ਵਾਰ ਉਹਨਾਂ ਦੇ ਇੱਕ।
ਤਾਂ ਹੀ ਤਾਂ ਤਾਂ ਹੀ ਤਾਂ ਉਹੀ ਤਾਂ ਗੱਲ ਹੈ ਬਾਬਾ, ਵੀ ਕੁੜੀਆਂ ਕਹਿੰਦੀਆਂ ਨੇ ਵੀ ਤੁਹਾਡੀ ਤਾਂ ਪਹਿਲੀ ਹੋਊਗੀ, ਵੀ ਤੁਹਾਡੇ ਨਾਲ ਨਹੀਂ ਕਰਨੀ, ਵੀ ਤੁਹਾਡੇ ਤਾਂ ਚਾਰ ਪੰਜ ਨਾਲ ਰਿਲੇਸ਼ਨ ਪੱਕੇ ਨੇਗੇ ਪਹਿਲੀ, ਮਤਲਬ ਮੂਹਰੋਂ ਵਾਲੇ।
ਹਾਂ, ਅਹ ਤੁਸੀਂ ਬਾਈ?
ਮੈਂ ਵੀ ਬਈ ਸਿੰਗਲ ਆਂਗਾ, ਆਹੀ ਰੋਣਾ ਸਾਰਿਆਂ ਦਾ।
ਪੰਜ ਸਾਲ ਲੰਘ ਗਏ ਮਹਿੰਦਰਾ ਕਾਲਜ 'ਚ, ਇੱਕ ਕੁੜੀ ਨਹੀਂ ਇਹੋ ਜਿਹੀ ਮਿਲੀ ਜਿਹੜੀ ਅੱਗੋਂ ਆ ਕੇ ਕਹਦੇ ਵੀ ਮੈਂ ਤੁਹਾਨੂੰ ਪਿਆਰ ਕਰਦੀ ਹਾਂ।
ਸਹੇਲੀ
ਅਸੀਂ ਵੀਰੇ ਆਪ ਨਹੀਂ ਕਹਿਣਾ ਸੀ, ਸਾਨੂੰ ਆਪ ਆ ਕੇ ਕਹੇ,
ਗੱਲ ਐ ਉਹੀ ਹੈ,
ਅੱਛਾ, ਸੋਹਣੇ ਮੁੰਡੇ ਨੇ ਤੁਸੀਂ, ਆਪ ਕੁੜੀ ਉਹ ਪ੍ਰਪੋਜ਼ ਕਰ ਲਿਆ ਕਰੋ
ਆਪ ਨਹੀਂ ਕਹਿਣਾ ਸੀ।
ਉਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਉਹ
ਮੁੰਡਿਆਂ ਨੂੰ।
ਬਈ ਐ ਕੁੜੀ ਨੂੰ ਬੁਲਾਉਣਾ ਕਦੇ ਬੁਲਾਇਆ ਨਹੀਂ ਹੈਗਾ, ਐ ਔਖਾ ਲੱਗਦਾ ਕੁੜੀ ਨੂੰ।
ਫਿਰ ਥੋੜਾ ਜਿਹਾ।
ਕੁੜੀਆਂ ਦੇਖਦੀਆਂ ਤਾਂ ਹੈਗੀਆਂ ਨੇ ਪਰ ਬੁਲਾਉਣ ਦੀ ਹਿੰਮਤ ਹੀ ਨਹੀਂ ਹੁੰਦੀ। ਹਾਂ ਬਾਈ।
ਬਈ ਅੱਜ ਕੱਲ ਗਾਣੇ ਕਿਹਦੇ ਸੁਣ ਰਹੇ ਹੋ?
ਗਾਣੇ ਬਈ ਜਿਹੜਾ ਆ ਜਾਂਦਾ ਸੁਣ ਲੈਂਦੇ ਆ, ਸਾਰੀ ਵਧੀਆ ਨੇਗੇ।
ਸਾਰੇ ਹੀ ਆਪਣੇ।
ਹਾਂ।
ਬਾਈ ਆਪਣਾ ਵੀਰਾ ਗਾਣਾ ਕੱਢ ਰਿਹਾ, ਉਹਦੇ ਪਹਿਲਾਂ ਵੀ ਗਾਣੇ ਆ ਗਏ, ਗਾਨੀ ਗਾਣਾ ਵੀ ਆ ਗਿਆ, ਹੁਣ ਉਹ ਮੁੰਬਈ 'ਚ ਗਾਣਾ ਕਰਕੇ ਆਇਆ ਗਾਨੀ। ਬਸ ਮੈਂ ਤਾਂ ਇਹੀ ਕਹੂੰਗਾ ਉਹਨੂੰ ਸਪੋਰਟ ਕਰੋ ਵੀਰੇ ਸਾਰੇ। ਗਾਨੀ ਗਾਣਾ ਆ ਗਿਆ ਆਈ ਟਾਊਨ ਮਿਊਜ਼ਿਕ ਦੇ ਚੈਨਲ ਤੇ।
ਪੰਜਾਬ ਦੇ ਬਾਰੇ ਕੀ ਸੋਚਦੇ ਹੋ ਬਾਈ?
ਬਾਈ ਪੰਜਾਬ ਵਧੀਆ ਐਨ ਪੂਰਾ ਨਿਆਰੇ 'ਚ ਆਪਾਂ ਸਾਰੇ ਪੰਜਾਬ।
ਇਹ ਮਤਲਬ ਪੰਜਾਬ ਦੀ ਕੰਡੀਸ਼ਨ ਪੁੱਛ ਰਿਹਾ ਬਾਈ ਮੈਨੂੰ ਲੱਗਦਾ ਹਨਾ, ਵੀ ਉਹ ਤਾਂ ਨਸ਼ਿਆਂ 'ਚ ਡੁੱਬਿਆ ਪਿਆ ਯਾਰ।
ਇਹ ਕੰਡੀਸ਼ਨ ਪੁੱਛ ਰਿਹਾ ਪੰਜਾਬ ਦਾ ਨਸ਼ਿਆਂ 'ਚ ਆ, ਸਹੀ ਗੱਲ ਆ ਬਾਈ।
ਕੋਈ ਹੈ ਦਸ ਚੋਂ ਨੌ ਬੰਦੇ ਨਸ਼ੇ ਕਰਦੇ ਹੀ ਕਰਦੇ ਨੇਗੇ। ਇਹ
ਸਾਰੇ ਅੱਜ ਕੱਲ ਇਦਾਂ ਕਹੀ ਜਾਂਦੇ ਨੇ।
ਬਾਈ ਤੈਨੂੰ ਵੀ ਪਤਾ ਹੀ ਆ ਹੁਣ
ਹੁਣ ਯੂਥ, ਇੱਕ ਮਿੰਟ ਮੈਂ ਦੱਸਦਾ ਤੁਹਾਨੂੰ ਯੂਥ ਕੌਣ ਆ। ਆਪਾਂ ਸਾਰੇ ਯੂਥ ਖੜੇ ਹੋਏ ਆ ਤੇ ਗੱਲ ਵੀ ਸਾਰੇ ਆਪਾਂ ਹੀ ਕਰ ਰਹੇ ਆ, ਨਸ਼ਾ ਕਰਦੇ ਨੇ।
ਆਪਾਂ ਹੀ ਹੈਗੇ, ਆਪਾਂ ਹੀ ਸੁਧਾਰ ਸਕਦੇ
ਫਿਰ ਤੁਸੀਂ ਸਾਰੇ ਇਸ ਦਾ ਮਤਲਬ ਕਰਦੇ ਹੋ?
ਆਪਾਂ ਵੀ, ਸ਼ੌਂਕ ਹੀ ਆ ਮਾੜਾ ਮੋਟਾ।
ਫਿਰ ਗੱਲ ਤੇ ਉੱਥੇ ਹੀ ਆ ਗਈ ਨਾ। ਫਿਰ ਪੰਜਾਬ ਨੂੰ ਜੇ ਸੁਧਾਰਨਾ, ਪਹਿਲਾਂ ਆਪਾਂ ਨੂੰ ਆਪ ਸੁਧਰਨਾ ਪੈਣਾ।
ਸਹੀ ਗੱਲ ਹੈ, ਇਹ ਤਾਂ ਬਾਬਾ ਸਹੀ ਹੈ।
ਬਾਈ, ਹਲੇ ਤੱਕ ਤਾਂ ਆਪਾਂ ਟੱਚ ਕੀਤਾ ਨੀ ਨਸ਼ਾ, ਅੱਗੇ ਆਪਾਂ ਕੁਝ ਕਹਿ ਨਹੀਂ ਸਕਦੇ।
ਇਹ ਤਾਂ ਮੁੰਡਾ ਸਹੀ ਹੈ ਵਿਚਾਰਾ, ਨਵਾਂ ਆਇਆ ਹਜੇ ਹੁਣ।
ਅੱਛਾ, ਕਿੱਥੋਂ ਬਾਈ, ਪਿੰਡ ਤੋਂ ਕਿ ਸ਼ਹਿਰ ਤੋਂ?
ਬਾਈ ਮੈਂ ਤਾਂ ਪਿੰਡ ਤੋਂ ਆ।
ਪਿੰਡ ਵਧੀਆ ਲੱਗਦਾ ਕਿ ਸ਼ਹਿਰ ਵਧੀਆ ਲੱਗਦਾ?
ਬਾਈ ਮੈਨੂੰ ਤਾਂ ਪਿੰਡ ਵਧੀਆ ਲੱਗਦਾ, ਸ਼ਹਿਰ ਰਹਿ ਕੇ ਦੇਖ ਲਿਆ।
ਅੱਛਾ, ਕਿਹੜੀ ਰੂਟ ਦੇ ਉੱਤੇ ਕਿੱਥੇ ਜਾਣਾ ਪਸੰਦ ਕਰਦੇ ਹੋ ਪਟਿਆਲੇ ਦੇ ਵਿੱਚ?
ਹੂੰ ਹੂੰ, ਆਹੀ ਹੈ ਜਿੱਧਰ ਨੂੰ ਮੂਡ ਹੋ ਜੇ ਯਾਰ, ਕਦੇ ਖਾਲਸਾ, ਕਦੇ ਨੀਲਾ ਭਵਨ, ਕਦੇ ਯੂਨੀਵਰਸਿਟੀ, ਕਦੇ
ਜਿੱਧਰ ਨੂੰ ਮੂੰਹ ਹੋ ਜੇ।
ਕਦੇ ਬਾਈ ਨੰਬਰ ਵਾਗੇ, ਕਦੇ ਉਹ ਮੈਕਸ ਮਾਲ ਵਾਗੇ ਬਈ, ਬਸ ਯੂਨੀਵਰਸਿਟੀ
ਬਸ ਬਾਈ ਨੰਬਰ ਬਾਗੇ।
ਆ ਉਰੇ ਵੀ ਹੁਣ ਆਈ ਆਏ ਤੇ ਵੀ ਦੇਖਦੇ ਆਂਗੇ ਚਲੋ ਕੀ ਮਾਹੌਲ ਆ।
ਵਾਗੇ ਕਦੇ।
ਹੁਣ ਇੱਧਰ ਨੂੰ ਜਾਣ ਦੀ ਸਲਾਹ ਬਣ ਰਹੀ ਆ, ਬਾਈ ਨੰਬਰ ਚੱਲਦੇ ਆਂ ਵੀ।
ਬਾਈ ਨੰਬਰ ਚੱਲਦੇ ਆ।
ਹੋਰ
ਬਾਈ, ਕੁਆਲਿਟੀਜ਼ ਦੱਸੋ, ਤੁਹਾਡੇ ਦੋਸਤਾਂ ਦੇ ਵਿੱਚ ਕੀ ਕੁਆਲਿਟੀਜ਼ ਨੇ?
ਬਾਈ ਆ ਬੰਦੇ ਮੈਨੂੰ ਹੁਣ ਮਿਲੇ ਨੇ, ਹੋ ਗਏ ਘੱਟੋ ਘੱਟ ਮਹੀਨਾ ਹੋ ਗਿਆ ਬਾਈ, ਬੰਦੇ ਐਨ ਜਮੀ ਓਕੇ ਨੇ, ਆਪਣੇ ਦਿਲ ਨੂੰ ਲੱਗ ਗਏ।
ਇੱਕ ਕਹਿੰਦੇ, ਇੱਕ ਵੀਡੀਓ ਦੇਖੀ ਹੋਣੀ ਹੈ, ਕਹਿੰਦੇ ਮੁੰਡਿਆਂ ਦੀ ਜ਼ਿੰਦਗੀ ਉਹਦੇ ਤੇ ਚੱਲਦੀ ਹੈ ਵੀ ਬਾਈ ਨੇ ਬੋਲਾ ਤੋ ਕਰਨੇਗਾ ਤੋ
ਹਾਂ, ਇਹ ਗੱਲ ਬਾਬਾ ਜਮੀ ਸਹੀ ਹੈ। ਇਹ ਸਾਡੇ ਗਰੁੱਪ ਦਾ ਅਸੂਲ ਹੈ, ਜੇ ਕਹਿਤਾ ਨਾ, ਜੇ ਕਿਸੇ ਨੇ ਜਵਾਬ ਦਿੱਤਾ ਵੀ ਤੇਰਾ ਕਾਟ ਹੈ, ਜਿਹੜਾ ਕੰਮ ਕਹਿਤਾ ਤਾਂ ਕਰਨਾ ਹੀ ਕਰਨਾ ਹੈਗਾ।
ਕਰਨਾ ਹੀ ਕਰਨਾ।
ਹਾਂ, ਜਿਹੜਾ ਬੰਦਾ ਜਵਾਬ ਦੇ ਗਿਆ ਯਾਰ, ਉਹ ਦ- ਯਾਰ ਦੋਸਤ ਤੇ ਕਾਹਦਾ ਹਨਾ, ਮਾੜੇ ਮੋਟੇ ਕੰਮ ਹੁੰਦੇ ਨੇ।
ਨਹੀਂ ਬਾਈ ਉਹਦੇ ਕਾਟਾ, ਸਹੀ ਗੱਲ ਆ ਬਾਈਆਂ ਦੀ। ਜਦੋਂ
ਕੈਮਰੇ ਕਨੀ ਥੋੜਾ ਜਿਹਾ ਮੂੰਹ ਕਰ ਲੋ, ਐ ਐ ਸੋਹਣਾ ਜਿਹਾ ਮੁੰਡੇ ਦੀ ਗੱਲਾਂ ਸੋਹਣੀਆਂ ਨੇ ਨਾ।
ਹਾਂ ਹਾਂ ਉਹੀ ਹੈ ਨਾ ਬਸ, ਹੁਣ ਕੀ ਕਹਾਂ ਵੀ ਆਪਣੀ ਯਾਰੀ ਦੋਸਤੀ 'ਚ ਨਾ ਜਵਾਬ ਨਹੀਂ ਦੇਣਾ ਕਿਸੇ ਨੂੰ।
ਹਾਂ,
ਬਾਈ ਮਾੜਾ ਜਿਹਾ ਉਹਤੇ ਗੱਲ ਤੇ ਗੌਰ ਕਰੀ, ਆਪਣੇ ਵੀਰੇ ਦਾ ਗਾਣਾ ਆਊਗਾ ਹੁਣ ਹੋਰ ਇੱਕ।
ਅੱਛਾ, ਦੱਸ ਦੋ ਦੱਸ ਦੋ ਕਿਹੜਾ ਗਾਣਾ ਆ ਰਿਹਾ?
ਹਾਂ ਵੀਰੇ ਹਜੇ ਰਿਲੀਜ਼ ਤਾਂ ਹੋਇਆ ਨਹੀਂ, ਮੈਂ ਨਾਮ ਨਹੀਂ ਦੱਸ ਸਕਦਾ ਹਜੇ, ਜਦੋਂ ਆ ਗਿਆ ਦੱਸ ਦਾਂਗੇ।
ਦੱਸ।
ਅਗਲੀ ਵਾਰੀ ਜਿਹੜੇ ਬਾਈ ਦਾ ਗਾਣਾ ਆ ਰਿਹਾ, ਉਹਨਾਂ ਨੂੰ ਅਗਲੇ ਸ਼ੋਅ ਦੇ ਵਿੱਚ ਆਪਾਂ ਇਨਵਾਈਟ ਕਰ।
ਬਾਈ ਪਠਾਨ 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 ਵੀਰੇ ਦਾ ਨਾਮ ਆ, ਗਾਨੀ ਗਾਣਾ ਉਹਦਾ ਪਹਿਲਾਂ ਆ ਗਿਆ, ਇੱਕ ਆਇਆ ਸੁਪਨੇ ਗਾਣਾ, ਸੁਪਨੇ ਗਾਣਾ।
ਸੁਪਨੇ ਗਾਣਾ ਆਇਆ। ਚਲੋ ਵਧੀਆ ਗੱਲ ਆ ਬਾਈ।
ਹਾਂ ਬਾਈ
ਕਾਲਜ ਮਹਿੰਦਰਾ ਦੀਆਂ ਖਾਸੀਅਤਾਂ ਦੱਸੋ ਪਹਿਲਾਂ ਤਾਂ ਮੈਨੂੰ ਪੰਜ।
ਪੰਜ ਖਾਸੀਅਤਾਂ
ਦੱਸ ਦਾਂਗੇ, ਦੋ ਤੂੰ ਦੱਸ ਦੋ ਬਾਈ ਦੱਸ ਦੋ।
ਯਾਰ, ਖਾਸੀਅਤ ਤਾਂ ਪਤਾ ਨਹੀਂ, ਪਰ ਜਿਹੜੀ ਮਹਿੰਦਰਾ ਨਾਲ ਅਟੈਚਮੈਂਟ ਜੁੜੀ ਹੋਈ ਹੈ ਨਾ, ਉਹ ਵਾਲੀ ਘੈਂਟ ਹੈਗੀ, ਉਹਨੂੰ ਛੱਡ ਨਹੀਂ ਸਕਦੇ।
ਬਹੁਤ
ਉੱਥੇ ਜਾ ਕੇ ਬਸ ਕੰਟੀਨ ਮੂਹਰੇ ਖੜ ਜਾਣਾ ਜੀ, ਚਾਹਾਂ ਪੀ ਲੈਣੀਆਂ, ਹੋਰ ਤਾਂ ਪਤਾ ਹੀ ਹੈਗਾ ਕੀ ਕਰਨਾ ਹੈਗਾ। ਬਸ ਆਹੀ ਕੋ ਯਾਰੀ ਦੋਸਤੀ, ਬਸ ਬਹਿ ਗਏ ਜੀ, ਚਾਹ ਪੀ ਲਈ, ਗੱਲਾਂ ਬਾਤਾਂ ਮਾਰ ਲਈਆਂ, ਮੁੜ ਗਏ, ਹੋਰ ਕੀ ਕਰਨਾ ਹੈ।
ਤੁਸੀਂ ਦੱਸੋ ਹੁਣ ਖਾਸੀਅਤਾਂ।
ਬਸ ਬਾਈ ਪੈਸਾ ਸਭ ਤੋਂ ਪਹਿਲਾਂ ਤਾਂ ਆਪਣੀ ਸਿੱਧਾ ਜਾ ਕੇ ਕੰਟੀਨ 'ਚ ਵੱਜਦੇ ਆ, ਚਾਹ ਵਾਲੇ ਲਵੇ ਪਹਿਲੀ ਤਾਂ ਚਾਹ ਪੀਣੀ, ਉਸ ਤੋਂ ਬਾਅਦ ਜੇ ਜੀ ਜਿਹਾ ਲੱਗਿਆ ਤਾਂ ਫਿਰ ਬਾਈ ਇੱਕ ਪੌੜੀਆਂ ਨੇ, ਪੌੜੀਆਂ ਦਾ ਹੁਣ ਨਾਮ ਦੱਸ ਨਹੀਂ ਸਕਦੇ।
ਪਹਿਲਾਂ ਤਾਂ ਚਾਹ ਪੀਣੀ ਜ਼ਰੂਰੀ ਹੈ।
ਹਾਂ।
ਤੇ ਬਾਈ ਬਸ ਯਾਰਾਂ ਬੇਲੀਆਂ ਨਾਲ ਇੱਕ ਘੁੰਮਣਾ ਵਧੀਆ ਲੱਗਦਾ, ਹੁਣ ਗੇੜੀ ਰੂਟ ਵਧੀਆ ਬਾਬੇ।
ਘੁੰਮਣਾ ਬਾ, ਗੇੜੀ ਸ਼ੇੜੀ ਲਾ ਲੈਣੀ।
ਗੇੜੀ ਰੂਟ ਵਧੀਆ ਬਈ ਉੱਥੇ।
ਖਾਸੀਅਤ ਬਈ ਐ ਆ, ਮਹਿੰਦਰਾ ਵਧੀਆ ਕਾਲਜ ਆ ਯਾਰ, ਬਾਕੀ ਨੂੰ ਵੀ ਮਾੜਾ ਨਹੀਂ ਕਹਿੰਦਾ ਮੈਂ, ਮਹਿੰਦਰਾ ਘੈਂਟ ਆ ਯਾਰ, ਬਾਕੀ ਵਧੀਆ ਨੇ,
ਹੂੰ। ਬਾਕੀ
ਜਿੱਥੇ ਅਟੈਚਮੈਂਟ ਹੁੰਦੀ ਹੈ ਨਾ, ਉਹ ਤਾਂ ਚੀਜ਼ ਘੈਂਟੇ ਲੱਗਦੀ ਹੈਗੀ।
ਬਾਕੀ ਵਧੀਆ ਨੇ
ਬਾਈ ਸਕੂਲ ਦੇ ਬਾਰੇ ਥੋੜਾ ਜਿਹਾ ਦੱਸੋ।
ਬਈ ਮਹਿੰਦਰਾ ਕਾਲਜ 'ਚ ਯਾਰ ਦੋਸਤ ਜੁੜੇ ਨੇ ਜਿਹੜੇ, ਉਹਨਾਂ ਨਾਲ ਮੈਮਰੀਜ਼ ਬਣੀਆਂ ਹੋਈਆਂ ਨੇਗੀਆਂ, ਉਹ ਗੱਲ ਹੈਗੀ ਅਟੈਚਮੈਂਟ ਆ, ਉਹ ਖਾਸੀਅਤ ਤਾਂ ਕੋਈ ਨਹੀਂ ਹੈਗੀ।
ਬਾਈ। ਸਕੂਲ ਦਾ ਪੁੱਛ
ਸਕੂਲ ਦੇ ਬਾਰੇ ਦੱਸੋ ਥੋੜਾ, ਸਕੂਲ ਦੀਆਂ ਯਾਦਾਂ ਤਾਜ਼ੀਆਂ ਕਰੋ।
ਬਾਈ, ਸਕੂਲ ਬਾਰੇ ਤਾਂ ਪੁੱਛਣਾ, ਸਕੂਲ ਤਾਂ ਵਧੀਆ ਬਹੁਤ।
ਸਕੂਲ ਵਾਲਾ ਦਾ ਗਰੁੱਪ ਬਾਈ ਸਾਰੀ ਖਿੰਡ ਗਿਆ, ਕੋਈ ਸਾਰੀ ਕੰਮੀ ਲੱਗ ਗਏ, ਬਸ ਮੈਂ ਹੀ ਰਹਿ ਗਿਆ ਇੱਕ ਜਾਂ ਮੇਰੇ ਨਾਲ ਹੋਰ ਹੈਗਾ।
ਅੱਛਾ, ਪੁਰਾਣੇ ਯਾਰਾਂ ਬੇਲੀਆਂ ਨੂੰ ਯਾਦ ਕਰਦੇ ਹੋ ਬਾਈ?
ਯਾਦ ਤਾਂ ਕਰਦੇ ਆ, ਅਗਲਾ ਆਪੇ ਨਹੀਂ ਕਰਦਾ, ਬਸ ਸਿਰ ਮਾਰ ਕੇ ਲੰਘ ਜਾਂਦਾ ਵੀ ਠੀਕ ਹੈ ਭਾਈ।
ਜਿੱਦਾਂ ਅੱਜ ਇੱਕ ਇੱਕ ਗਾਣਾ ਸੀਗਾ ਕੁਲਬੀਰ ਝਿੰਜਰ ਦਾ, ਕਹਿੰਦੇ ਦੁਨੀਆ ਬਾਜ਼ਾਰ ਮੰਡੀ ਪੈਸੇ ਦੀ ਬਣੀ,
ਹਾਂ ਹਾਂ ਬਾਈ,
ਹਾਂ ਸਹੀ ਗੱਲ,
ਉਹ ਗਾਣਾ ਕਿਤੇ ਨਾ ਕਿਤੇ ਸੱਚ ਲੱਗਦਾ?
ਸਹੀ ਆ, ਹਾਂ ਸੱਚੇ ਆ।
ਬਾਈ ਹੈਗਾ ਸੱਚ, ਸੱਚ ਲੱਗਦਾ ਕੀ ਹੈਗਾ ਸੱਚ ਆਪਾਂ।
ਹਾਂ ਬਈ, ਅੱਜ ਕੱਲ ਕਦਰ ਪੈਸੇ ਦੀ ਆ ਵੀ, ਪੈਸੇ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਹੈਗਾ।
ਜਿਹਦੇ ਕੋਲੇ ਪੈਸਾ ਹੈਗਾ ਉਸੇ ਨੂੰ ਸਾਰੀ ਉਹ ਕਰਦੇ ਨੇਗੇ, ਉਹਦੇ ਪਿੱਛੇ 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 ਪਿੱਛੇ।
ਹਾਂ ਬਈ।
ਅੱਛਾ, ਆਊਟ ਰੂਟ ਗੇੜੀ ਸ਼ੋਅ ਦਾ ਨਾਮ ਆ ਸਾਡੇ, ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ ਵੀ ਸਾਰੇ ਜ਼ਰੂਰ ਦੇਖੋ।
Out route ਕੀ ਕਹਾਂ ਮਤਲਬ ਕਿ
ਹਾਂ, ਵੀ ਤੁਸੀਂ ਸਾਰੇ ਸ਼ੋਅ ਸਾਡਾ ਜ਼ਰੂਰ ਦੇਖੋ।
ਵੀਰੇ ਆਊਟ ਰੂਟ ਸ਼ੋਅ ਆਪਣਾ ਸਾਰੇ ਜਣੇ ਦੇਖਿਓ, ਬਹੁਤ ਘੈਂਟ ਹੈ ਸਾਰਾ ਗੱਲਬਾਤ ਆ।
ਬੰਦਾ ਵੀ ਬਾਈ ਬਹੁਤ ਵਧੀਆ ਇਹ।
ਸਬਸਕ੍ਰਾਈਬ ਕਰਿਓ, ਬੰਦਾ ਆਪਣਾ ਬਿੱਲਾ ਘੈਂਟ ਆ ਬਈ, ਸਬਸਕ੍ਰਾਈਬ ਕਰਿਓ ਚੈਨਲ ਵੀਰੇ ਦਾ। ਧੰਨਵਾਦ।
ਧੰਨਵਾਦ, ਧੰਨਵਾਦ, ਧੰਨਵਾਦ।
ਧੰਨਵਾਦ ਜੀ।
Thank you, thank you ਵੀਰੇ, thank you, thank you.
ਠੀਕ ਹੈ ਵੀਰੇ।
ਓਕੇ ਜੀ, ਓਕੇ।
ਹੁਣ ਵੀਰੇ ਮੈਨੂੰ ਐ ਦੱਸ ਦੇ ਕਿੰਨੇ ਕੁ ਵਜੇ ਤੱਕ ਆ ਜਾਊਗਾ?
ਮੈਂ ਤੁਹਾਨੂੰ ਇੱਕ ਮਿੰਟ ਦਿੰਦਾ, ਪਹਿਲਾਂ ਮੈਂ ਬਾਈਂਡ ਕਰ ਲਾਂ। ਅੱਜ ਦਾ ਸ਼ੋਅ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਤੇ ਆਪਾਂ ਲੋਕਾਂ ਤੋਂ ਕੀ ਪੁੱਛ ਸਕਦੇ ਆ ਕਿ ਸਿੱਧੂ ਮੂਸੇਵਾਲੇ ਦੀ ਕੱਲ ਬਰਸੀ ਆ ਰਹੀ ਹੈ ਅੱਜ, ਉਹਦੇ ਬਾਰੇ ਵੀ ਤੁਸੀਂ ਜ਼ਰੂਰ ਸਾਨੂੰ ਦੱਸਿਓ ਵੀ ਮਿਸ you the legend. ਬਾਕੀ ਬਾਕੀ ਸਾਰੇ ਸਿੰਗਰ ਨੇ ਜਿਹੜੇ ਸਾਡੇ ਆਪਣੇ ਨੇ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੱਬਾ ਖੈਰ।